ਵੱਡੇ ਭਾਗਾਂ ਵਾਲਾ ਬਿੱਜੂ। ਭਗਵਾਨ ਕ੍ਰਿਸ਼ਨ ਜੀ ਦੇ ਸਮੇਂ ਉਹ ਗਾਵਾਂ ਵੱਡੇ ਭਾਗਾਂ ਵਾਲੀਆਂ ਸਨ ਜਿਨ੍ਹਾਂ ਨੂੰ ਭਗਵਾਨ ਆਪਣੇ ਹੱਥਾਂ ਨਾਲ ਪਿਆਰ ਕਰਦੇ ਸਨ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਵੇਲੇ ਇੱਕ ਬਿੱਜੂ ਵੀ ਵੱਡੇ ਭਾਗਾਂ ਵਾਲਾ ਸੀ, ਕਿਉਂਕਿ ਬੇਅੰਤ ਜੀ ਭਾਵ ਸਤਿਗੁਰੂ ਜਗਜੀਤ ਸਿੰਘ ਜੀ ਉਸ ਬਿੱਜੂ ਨਾਲ ਕਿੰਨਾ ਚਿਰ ਖੇਡਦੇ ਰਹੇ। ਸਤਿਗੁਰੂ ਜਗਜੀਤ ਸਿੰਘ ਜੀ ਸੰਨ ਦੋ ਹਜ਼ਾਰ ਵਿੱਚ ਮਸਤਾਨਗੜ੍ਹ ਕੋਠੀ ਦੇ ਉੱਪਰਲੇ ਕਮਰੇ ਵਿੱਚ ਬਿਰਾਜਮਾਨ ਸਨ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਕੁਝ ਸੰਗਤ ਵੀ ਬੈਠੀ ਹੋਈ ਸੀ। ਜੀਵਨ ਨਗਰ ਦੇ ਨੰਬਰਦਾਰ ਅਮਰ ਸਿੰਘ ਜੀ ਨੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਬਿੱਜੂ ਫੜ ਲੈਂਦੇ ਹੋ, ਆਪ ਜੀ ਉਹ ਸਾਖੀ ਤਾਂ ਸੁਣਾਓ। ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਵਿੱਚ ਆਪਣੇ ਮੁਖਾਰਬਿੰਦ ਤੋਂ ਇਹ ਸਾਖੀ ਸੁਣਾਈ। ਸਤਿਗੁਰੂ ਪ੍ਰਤਾਪ ਸਿੰਘ ਜੀ ਜਦੋਂ ਗੁਰੂ ਗੱਦੀ ਤੇ ਬਿਰਾਜਮਾਨ ਸਨ, ਹਰੀ ਮੰਦਰ ਉੱਪਰ ਉਸ ਵੇਲੇ ਕਾਨੇ ਦੀ ਛੱਤ ਹੁੰਦੀ ਸੀ। ਸੰਤ ਸੇਵਾ ਸਿੰਘ ਜੀ ਛੱਪਰਾ ਵਾਲਿਆਂ ਨੇ ਉਹ ਛੱਪਰ ਨਵਾਂ ਬਣਾਉਣ ਵਾਸਤੇ ਪੁਰਾਣਾ ਛੱਪਰ ਉਤਾਰਿਆ ਤਾਂ ਉਸ ਵਿੱਚੋਂ ਇੱਕ ਬਿੱਜੂ ਨਿਕਲ ਕੇ ਬਾਗ ਵਾਲੀ ਕੋਠੀ ਵਿੱਚ ਇੱਕ ਸਿੰਬਲ ਦੇ ਦਰਖਤ ਉੱਤੇ ਚੜ੍ਹ ਗਿਆ। ਉਸ ਵੇਲੇ ਲਗਭਗ ਅੱਧੀ ਰਾਤ ਦਾ ਸਮਾਂ ਸੀ। ਉਹ ਬਿੱਜੂ ਦਰਖਤ ਤੇ ਚੜ੍ਹ ਕੇ ਬੜਾ ਰੌਲਾ ਪਾਉਣ ਲੱਗ ਪਿਆ। ਸਤਿਗੁਰੂ ਪ੍ਰਤਾਪ ਸਿੰਘ ਜੀ ਉਸ ਵੇਲੇ ਕੋਠੀ ਦੇ ਅੰਦਰ ਬਿਰਾਜੇ ਹੋਏ ਸਨ। ਬੇਅੰਤ ਜੀ ਨੇ ਆਪਣੇ ਸੇਵਕ ਗੁਲਜ਼ਾਰ ਸਿੰਘ ਨੂੰ ਬਚਨ ਕੀਤਾ, ਬਿੱਜੂ ਦੇ ਰੌਲਾ ਪਾਉਣ ਕਰਕੇ ਸਤਿਗੁਰੂ ਜੀ ਦੀ ਜਾਗ ਖੁੱਲ੍ਹ ਜਾਣੀ ਹੈ, ਇਸ ਲਈ ਆਪਾਂ ਬਿੱਜੂ ਨੂੰ ਫੜੀਏ। ਬੇਅੰਤ ਜੀ ਉਸ ਬਿੱਜੂ ਨੂੰ ਫੜਨ ਲਈ ਦਰਖਤ ਤੇ ਚੜ੍ਹ ਗਏ। ਉਹ ਬਿੱਜੂ ਹੋਰ ਉੱਪਰ ਚੜ੍ਹੀ ਗਿਆ। ਬਿੱਜੂ ਦੇ ਨਾਲ ਨਾਲ ਬੇਅੰਤ ਜੀ ਵੀ ਉੱਪਰ ਚੜ੍ਹੀ ਗਏ। ਜਿਸ ਵੇਲੇ ਬਿੱਜੂ ਅਖੀਰਲੀ ਟਾਹਣੀ ਤੇ ਪਹੁੰਚ ਗਿਆ ਤਾਂ ਮਜਬੂਰੀ ਵਿੱਚ ਉੱਥੇ ਹੀ ਰੁਕਿਆ। ਬੇਅੰਤ ਜੀ ਨੇ ਉਸ ਦੀ ਪੂੰਛ ਫੜ ਲਈ ਅਤੇ ਉਸ ਨੂੰ ਥੱਲੇ ਲਮਕਾ ਕੇ ਥੱਲੇ ਉਤਰ ਆਏ। ਥੱਲੇ ਉਤਰ ਕੇ ਉਸ ਦੀ ਪੂੰਛ ਫੜ ਕੇ ਉਸ ਨਾਲ ਬਹੁਤ ਦੇਰ ਖੇਡਦੇ ਰਹੇ। ਬੇਅੰਤ ਜੀ ਨੇ ਫਿਰ ਸੇਵਕ ਗੁਲਜ਼ਾਰ ਸਿੰਘ ਨੂੰ ਹੁਕਮ ਕੀਤਾ, ਰੱਸੀ ਲੈ ਕੇ ਆ, ਉਸ ਦਾ ਗਲਮਾ ਬਣਾ ਕੇ ਬਿੱਜੂ ਦੇ ਗਲ ਵਿੱਚ ਪਾਈਏ। ਸੇਵਕ ਗੁਲਜ਼ਾਰ ਸਿੰਘ ਰੱਸੀ ਲੈ ਕੇ ਆਇਆ ਅਤੇ ਬੜੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਬਿੱਜੂ ਦੇ ਗਲ ਵਿੱਚ ਰੱਸੀ ਪੈ ਜਾਵੇ, ਪਰ ਜਦੋਂ ਉਹ ਰੱਸੀ ਪਾਉਣ ਲੱਗੇ ਤਾਂ ਬਿੱਜੂ ਅੱਗੋਂ ਪੰਜਾ ਮਾਰੇ। ਜਦੋਂ ਉਸ ਕੋਲੋਂ ਰੱਸੀ ਨਾ ਪਈ ਤਾਂ ਬੇਅੰਤ ਜੀ ਨੇ ਹੁਕਮ ਕੀਤਾ, ਤੂੰ ਇਸ ਨੂੰ ਪੂੰਛ ਤੋਂ ਫੜ, ਮੈਂ ਇਸ ਦੇ ਗਲ ਵਿੱਚ ਰੱਸੀ ਪਾ ਦਿੰਦਾ ਹਾਂ। ਸੇਵਕ ਗੁਲਜ਼ਾਰ ਸਿੰਘ ਨੇ ਪੂੰਛ ਫੜੀ ਅਤੇ ਬੇਅੰਤ ਜੀ ਰੱਸੀ ਪਾਉਣ ਲੱਗੇ, ਪਰ ਉਸ ਦੇ ਹੱਥੋਂ ਪੂੰਛ ਛੁੱਟ ਗਈ ਅਤੇ ਬਿੱਜੂ ਭੱਜ ਗਿਆ। ਧੰਨ ਅਕਾਲ ਪੁਰਖ ਸਤਿਗੁਰੂ ਪ੍ਰਤਾਪ ਸਿੰਘ ਜੀ, ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।